ਹੈਲੋ, ਗੁੱਡ ਮਾਰਨਿੰਗ ਫਰੈਂਡਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਜੇ ਸਵੇਰੇ ਉੱਠਿਆ ਹੀ ਸੀ ਤੇ ਮੈਂ ਹਜੇ ਚਾਹ ਪਾਣੀ ਤੇ ਰੋਟੀ ਖਾਧੀ ਸੀ ਤੇ ਮੈਂ ਤੁਹਾਨੂੰ ਵਿਖਾਉਣਾ ਆਪਣੀ ਸਬਜ਼ੀ। ਤੇ ਮੈਂ ਹੁਣ ਕਿੱਥੋਂ ਸ਼ੁਰੂ ਕਰਾਂ? ਹਾਂ, ਚਲੋ ਫਰੈਂਡਸ, ਆਪਾਂ ਹੁਣ ਖਾਣ ਵਾਲੀਆਂ ਚੀਜ਼ਾਂ ਤੋਂ ਸ਼ੁਰੂਆਤ ਕਰਦੇ ਹਾਂ, ਜਿਹਨੂੰ ਬਿਲਕੁਲ ਵੀ ਪਕਾਉਣ ਤੋਂ ਬਿਨਾਂ ਆਪਾਂ ਖਾ ਸਕਦੇ ਹਾਂ। ਤੇ ਆਹ ਵੇਖੋ ਫਰੈਂਡਸ, ਸਾਡੇ ਕਿੱਡੇ ਨਿੱਕੇ ਨਿੱਕੇ ਤੇ ਸੋਹਣੇ ਅਮਰੂਦ ਲੱਗੇ ਨੇ ਤੇ ਹੁਣ ਜਾਣਗੇ ਤੇ ਵੱਡੇ ਹੋ ਜਾਣਗੇ ਪੂਰੇ ਤੇ ਫਿਰ ਅਸੀਂ ਖਾਇਆ ਕਰਾਂਗੇ ਤੇ ਉਹਦੇ ਵੀ ਅਸੀਂ ਤੁਹਾਨੂੰ ਵੀਡੀਓ ਪਾਵਾਂਗੇ। ਤੇ ਆਹ ਵੇਖੋ ਫਰੈਂਡਸ, ਸਾਡੀਆਂ ਛੱਲੀਆਂ ਵੀ ਲੱਗੀਆਂ ਨੇ, ਬਸ ਹੁਣ ਇਹਨਾਂ ਨੇ ਪੱਕਣਾ ਹੈ ਤੇ ਵੱਡੇ ਹੋਣਾ ਤੇ ਗੰਨਾ। ਤੇ ਮੰਮਾ, ਆਹ ਵੇਖੋ ਮੰਮਾ, ਆਹ ਕੀ ਚੀਜ਼ ਆ?
ਇਹ ਪੁੱਤ ਬੀਜ ਜੇ ਡਿੱਗਦੇ ਆ ਨਾ ਵਿੱਚ, ਜਿਹੜੇ ਥੱਲੇ ਛੱਲੀਆਂ ਦੇ ਵਾਲ ਜੇ ਲੱਗੇ ਆ, ਫਿਰ ਉਹ ਦਾਣੇ ਬਣਦੇ ਆ।
ਮੰਮਾ, ਆਹ ਵੇਖੋ। ਮੰਮਾ, ਆਹ ਕਿਹੜਾ ਬੂਟਾ ਹੈ?
ਇਹ ਕਿੰਨੂਆਂ ਦਾ।
ਫਰੈਂਡਸ, ਆਹ ਵੇਖੋ, ਸਾਡਾ ਕਿੰਨੂਆਂ ਦਾ ਬੂਟਾ ਲੱਗਾ। ਤੇ ਫਰੈਂਡਸ, ਆਹ ਵੇਖੋ, ਇੱਥੇ ਤੇ ਇੱਕ ਕੀੜਾ ਹੈ।
ਕੀੜਾ ਕੱਢ ਦਿੰਨੇ ਪੁੱਤ, ਮੈਂ ਕੱਢ ਦੂੰਗੀ, ਤੂੰ ਨਾ ਇਹਨੂੰ ਹੱਥ ਲਾਈ।
ਮੈਂ ਇਹ ਤੇ ਬੜਾ
ਹਾਂਜੀ।
ਮੰਮਾ, ਉਹ ਜਿਹੜਾ ਵਿੱਚ ਬੂਟਾ ਹੈ ਉਹ ਕਾਹਦਾ ਹੈ?
ਉਹ ਤੇਜ ਪੱਤਾ ਪੁੱਤ, ਸਬਜ਼ੀ 'ਚ ਜਿਹੜਾ ਪਾਏ ਤੇ ਆ ਨਾ।
ਠੀਕ ਹੈ ਮੰਮਾ।
ਲੈ ਕੀੜਾ ਲਾਈਏ ਆਪਾਂ। ਕਿੱਥੇ ਸੀ ਕੀੜਾ? ਦਿਖਾ ਮੈਨੂੰ।
ਆਹ ਵੇਖੋ ਮੰਮਾ।
ਚਲੋ ਚੱਲ, ਕਿੱਥੇ ਸੀ ਤੂੰ? ਚੱਲ ਬਾਊ, ਸਬਜ਼ੀ ਦੀ ਚੱਲੀ ਖਾਣੀ, ਸਾਡੇ ਬੂਟੇ ਦੀ ਖਾਣੀ। ਕਿੱਥੇ ਗਿਆ? ਆਈ।
ਮਾਰਤਾ।
ਹਾਂਜੀ, ਮਾਰਤਾ।
ਮੈਂ ਇਹਨੂੰ ਕਿਸੇ ਦੇ ਹੱਥ ਹੀ ਦੇਦਾ ਸੀ।
ਹੂੰ, ਸ਼ੋਕੇਸ 'ਚ।
ਮੰਮਾ, ਆਹ ਕੀ ਆਹ ਕੀ ਇਹ ਆਪਣੇ ਉਹ ਵਾ
ਕੀ ਹੈ ਭਲਾ, ਦੱਸ।
ਗੰਨੇ।
ਹਾਂ, ਗੰਨੇ।
ਮੈਂ ਇਹ ਵੀ ਹੱਥ 'ਚ ਫਿਰ ਜਾਂਦੇ ਹੁੰਦੇ ਨਾ ਇਹਨਾਂ ਬਹੁਤ।
ਹੂੰ ਪੁੱਤ, ਇਹਦਾ ਆਗ ਜਿਹਾ ਫਿਰਦਾ ਨਾ, ਛਿਲਕੇ ਤਿੱਖੇ ਹੁੰਦੇ ਤੇ ਨਾਲ ਆਪਣਾ ਨਾ ਆਵੇ ਬਾਥੂ ਵਿੱਚ ਬੜਾ ਹੋਇਆ, ਇਹਦਾ ਆਪਾਂ ਬਣਾ ਲੈਣਾ ਬੀਜ।
ਬਾਥੂ ਕੀ ਹੁੰਦਾ ਮੰਮਾ?
ਇਹ ਸਾਗ 'ਚ ਪਾਈਦਾ, ਸਾਗ ਬਣਾਈਦਾ ਨਿਰੇ ਬਾਥੂ ਦਾ ਵੀ ਬਣਾ ਲਈਦਾ ਤੇ ਸਾਗ 'ਚ ਪਾਈਦਾ ਵਾ।
ਮੰਮਾ, ਆਹ ਕੀ ਚੀਜ਼ ਹੈ?
ਹੂੰ, ਨਹੀਂ, ਹਾਂ, ਇਹੀ ਬਾਥੂ।
ਤੇ ਫਰੈਂਡਸ, ਹੁਣ ਆਪਾਂ ਅੱਗੇ ਚੱਲਦੇ ਆ। ਤੇ ਫਰੈਂਡਸ, ਆਹ ਸਾਡੀਆਂ ਮੂਲੀਆਂ ਲੱਗੀਆਂ ਨੇ, ਇਹ ਕਿੰਨੀਆਂ ਮੂਲੀਆਂ ਨੇ। ਤੇ ਫਰੈਂਡਸ, ਆ ਵੇਖੋ, ਇੱਕ ਇੱਥੇ ਮੂਲੀ ਹੈ, ਇੱਕ ਇੱਥੇ। ਫਰੈਂਡਸ, ਮੂਲੀਆਂ ਨੂੰ
ਸਾਰੀ ਲਾਈ ਨਹੀਂ ਪੁੱਤ, ਮੂਲੀਆਂ ਦੀ ਆਈ।
ਹੂੰ।
ਫਰੈਂਡਸ, ਮੇਰੇ ਤੇ ਹੱਥ- ਮੂਲੀਆਂ ਨੂੰ ਹੱਥ ਲਾਉਂਦੇ ਹੀ ਖੁਰਕ ਹੋਣ ਲੱਗ ਪਈ।
<laughs>
ਤੇ ਫਰੈਂਡਸ, ਆ ਵੇਖੋ, ਆ ਸਾਡੀ ਪਾਲਕ ਹੈ ਤੇ ਇੱਥੇ ਸਾਡਾ ਥੋੜਾ ਕੁ ਧਨੀਆ ਉੱਗ ਗਿਆ ਹੈ, ਆਹ ਵਾਲਾ।
ਹੂੰ, ਉਹ ਅੱਗੇ ਵੀ ਆ ਬੇਟਾ ਧਨੀਆ, ਉਹ ਅਗਲੀ ਲਾਈਨ 'ਚ ਵੀ।
ਹਾਂਜੀ। ਤੇ ਆ ਸਾਡੇ ਚੁਕੰਦਰ ਹੈ। ਆ ਵੇਖੋ ਮੰਮਾ, ਇੱਥੇ ਲੱਗਿਆ ਜੇ।
ਹੂੰ।
ਆ ਵੇਖੋ ਮੰਮਾ, ਇੱਕ ਨਿਕਲ ਗਈ ਛੋਟੀ ਜੀ।
ਕੋਈ ਗੱਲ।
ਤੇ ਮੰਮਾ, ਆ ਸ਼ਲਗਮ ਹੈ ਨਾ?
ਹੂੰ।
ਤੇ ਫਰੈਂਡਸ, ਆ ਸਾਡੇ ਸ਼ਲਗਮ ਨੇ। ਮੰਮਾ, ਆ ਵੇਖੋ, ਇੱਥੇ ਹੈਗਾ।
ਹੂੰ, ਹੈਗੇ ਆ ਸ਼ਲਗਮ।
ਮੰਮਾ, ਆ ਕੀ ਚੀਜ਼ ਹੈ?
ਇਹ ਸਾਰੇ ਸ਼ਲਗਮ ਹੀ ਆ ਪੁੱਤ, ਇੰਨੇ ਬੀਜੇ।
ਤੇ ਮੰਮਾ,
ਇਹ ਪਾਲਕ ਆ।
ਤੇ ਫਰੈਂਡਸ, ਹੁਣ ਆਪਾਂ ਹੋਰ ਅੱਗੇ ਚੱਲਦੇ ਨੇ। ਤੇ ਮੰਮਾ, ਆ ਤੋਰੀਆਂ ਦਾ ਬੂ- ਬੂਟਾ ਨਾ?
ਨਹੀਂ, ਕਰੇਲੇ ਪੁੱਤ ਲੱਗੇ ਨੂੰ।
ਆ ਕਰੇਲੇ ਨੇ ਤੇ ਹੈ ਇੱਥੇ ਤੇ ਕਿੱਥੇ ਕਹੀ
ਕਰੇਲਾ ਆਵੇ, ਇਹ ਇੱਧਰ ਵੇਖੋ, ਇਹ ਆ ਲੱਗਣੇ ਸਟਾਰਟ ਹੋ ਗਏ ਆਪਣੇ ਕਰੇਲੇ। ਇਹ ਨਾ ਕਰੇਲੀਆਂ ਦਾ, ਜਿਹੜੀਆਂ ਕਰੇਲੇ ਮੋਟੇ ਮੋਟੇ ਹੁੰਦੇ ਨਾ, ਛੋਟੇ, ਇਹ ਲੰਬੀਆਂ ਲੰਬੀਆਂ ਕਰੇਲੇ ਹੋ ਜਾਂਦੇ ਆ ਉਹ।
ਹਾਂਜੀ। ਮੈਂ ਕੱਲ ਵੱਡੇ ਗਿਆ, ਮੇਰੇ ਸਿਰ ਤੇ ਰੋੜਾ ਬਣ
ਇਹ ਵੀ ਕਰੇਲੇ ਪੁੱਤ, ਇਹ ਮੈਨੂੰ ਲੱਗਦਾ ਦੂਸਰੇ ਹੋਣੇ ਆ ਜਿਹੜੇ ਮੋਟੇ ਜਿਹੇ ਕਰੇਲੇ ਛੋਟੇ ਹੁੰਦੇ ਆ।
ਤੇ ਮੰਮਾ, ਆ ਫਲੀ ਆ ਖੀਰੇ।
ਇਹ ਖੀਰੇ ਆ। ਹੂੰ, ਜਦ ਫੁੱਲ ਲੱਗੇ ਇਹਨੂੰ ਬੂਟੇ ਨੂੰ, ਇਹਨੂੰ ਦੋ ਤਿੰਨ ਅੱਗੇ ਤੋੜਦੇ ਆਪਾਂ ਖੀਰੇ।
ਤੇ ਆ ਫਰੈਂਡਸ, ਆ ਵੀ ਸਾਡੇ ਖੀਰੇ ਨੇ ਤੇ ਇੱਕ ਇਹਨੂੰ ਵੱਡਾ ਅਹ, ਖੀਰਾ ਲੱਗਾ ਹੈ।
ਹੂੰ।
ਤੇ ਫਰੈਂਡਸ, ਆ ਸਾਡਾ ਤੋਰੀਆਂ ਦਾ ਬੂਟਾ ਹੈ।
ਹੂੰ, ਤੋਰੀਆਂ ਦੀ ਵਾਲੇ।
ਹਾਂਜੀ। ਤੇ ਫਰੈਂਡਸ, ਆ ਸਾਡਾ ਜਿਹੜਾ ਇਹ ਬੈਂਗਣ ਦਾ ਬੂਟਾ ਹੈ। ਫਰੈਂਡਸ, ਆ ਵੇਖੋ, ਇੱਥੇ ਇੱਕ ਨਿੱਕਾ ਜਿਹਾ ਬੈਂਗਣ ਲੱਗਾ ਹੈ।
ਦਿਖਾ ਕਿੱਥੇ ਆ? ਹੂੰ, ਲੱਗਣੇ ਸਟਾਰਟ ਹੋ ਗਏ ਮੈਨੂੰ ਬੈਂਗਣ ਹਨਾ, ਕਾਫੀ ਲੱਗ ਗਏ।
ਹਾਂਜੀ ਮੰਮਾ, ਇੱਕ ਉੱਧਰ ਵੀ ਹੈਗਾ ਸੀ ਨਾ।
ਨਿੱਕੇ ਨਿੱਕੇ ਤੇ ਕਾਫੀ ਲੱਗ ਗਏ ਮੈਨੂੰ।
ਮੰਮਾ, ਇੱਕ ਉੱਥੇ ਨਿੱਕਾ ਜਿਹਾ ਲੱਗਾ, ਇੱਕ ਉਸ ਤੋਂ ਵੀ ਵੱਡਾ ਹੈਗਾ ਇੱਥੇ।
ਹੂੰ।
ਆ ਵੇਖੋ ਮੰਮਾ, ਉਸ ਤੋਂ ਵੱਡਾ।
ਹੂੰ।
ਮੈਂ ਇੱਥੇ ਸਭ ਤੋਂ ਵੱਡਾ ਵੀ ਹੈਗਾ ਸੀ।
ਉਹ ਪਰਲੀ ਸਾਈਡ ਤੇ।
ਜੋ ਮੈਂ ਮਿਰਚਾਂ ਦਾ ਬੂਟਾ ਨਾ।
ਇਹ ਮਿਰਚਾਂ ਸਾਰੀਆਂ ਤੇ ਆ ਜਿਹੜਾ ਨਾ ਇਹ ਸ਼ਿਮਲਾ ਮਿਰਚਾਂ ਵਾ ਇੱਧਰਲੀ ਸਾਈਡ ਤੇ ਆ ਜਿਹੜੇ ਵਿਰਲੇ ਵਿਰਲੇ ਜਿਹੇ ਬੂਟੇ।
ਆਪਾਂ ਸ਼ਿਮਲਾ ਮਿਰਚ ਵੀ ਲਾਈ ਸੀ ਨਾ।
ਹੂੰ।
ਤੇ ਫਰੈਂਡਸ, ਆ ਵੇਖੋ, ਜਿਹੜਾ ਅਸੀਂ ਕਹਿੰਦੇ ਸੀ ਵੱਡਾ ਬੈਂਗਣ, ਸਭ ਤੋਂ ਵੱਡਾ ਬੈਂਗਣ ਹੈ।
ਹੂੰ।
ਤੇ ਆ ਸਾਡੇ ਕੱਦੂਆਂ ਦੀ ਵੱਲ।
ਤੇ ਫਲੀਆਂ ਵੀ ਇਹਦੇ ਚ ਕਿੰਨੀਆਂ ਸਾਰੀਆਂ। ਇੱਧਰ ਵੇਖ ਮੈਨੂੰ ਕੱਦੂ ਵਿਖਾ, ਕਿੰਨੇ ਸੋਹਣੇ ਹੋਏ ਕੱਦੂ।
ਕਿੱਥੇ ਗਿਆ?
ਉਹ ਵੀ ਲੁਕੇ ਪਏ ਈ, ਮੈਨੂੰ ਲੱਭ ਨਾ ਲਵੇ ਕਿਤੇ।
ਹਾਂਜੀ।
ਉਹਨਾਂ ਨੂੰ ਇਦਾਂ ਲੱਗਣ ਡਿਆ ਵੀ ਮੈਨੂੰ ਸਾਨੂੰ ਲੱਭ ਨਾ ਲਵੇ ਕਿਤੇ।
ਮੰਮਾ, ਵੇਖੋ, ਆ ਇੱਕ ਨਿੱਕਾ ਇਹ ਕੱਦੂ ਲੱਗਾ ਬਹੁਤ ਨਿੱਕਾ।
ਛੋਟਾ ਹੂੰ ਬੱਚਾ ਹੀ ਹੈ ਨਾ ਇਹ ਤੇ।
ਤੇ ਮੰਮਾ, ਆਹ ਵੇਖੋ ਉਸ ਤੋਂ ਵੱਡਾ ਤੇ ਆ ਸਭ।
ਲਿਆਓ ਖਾਓ। ਤੁਸੀਂ ਕਿਉਂ ਗੁੱਕੇ ਬੈਠੇ ਜੇ ਤੇ ਕੱਦੂ ਆਵੇ ਕਿੰਨਾ ਸੋਹਣਾ ਲੱਗਣ ਡਿਆ ਨਾ।
ਮੰਮਾ, ਉਸ ਤੋਂ ਵੱਡਾ ਤੇ ਮੰਮਾ, ਸਭ ਤੋਂ ਵੱਡਾ ਜੇ।
ਹੂੰ
ਇਹਦਾ ਆਪਾਂ ਰਾਇਤਾ ਵੀ ਪਾ ਸਕਦੇ ਨਾ।
ਇਹਨੂੰ ਤੋੜ ਕੱਦੂ ਨੂੰ, ਹਾਂ ਜਿਹੜਾ ਵੱਡਾ।
ਇਹਨੂੰ?
ਹਾਂ, ਕਿੱਥੋਂ ਐਂਡ ਜੇ ਤੋਂ ਜ਼ੋਰ ਲੱਗ ਗਿਆ ਪੁੱਤ, ਜੱਟਾਂ ਦਾ ਮੁੰਡਾ, ਕੀ ਹੋ ਗਿਆ।
ਆਏ ਹਾਏ, ਟੁੱਟ ਗਿਆ।
ਚਲੋ ਹਜੇ ਹੋਰ ਵੀ ਭਾਜੀ ਕੱਦੂ ਹੈਗੇ ਆ। ਆਵੇ ਆ ਵੀ ਮੈਨੂੰ ਕਿੰਨਾ ਸੋਹਣਾ ਕੱਦੂ, ਛੋਟੂ ਜਿਹਾ ਬੇਬੀ ਕੱਦੂ। ਇਹ
ਹਾਂਜੀ, ਮੈਂ ਇੱਕ ਆਪਾਂ ਉੱਥੇ ਵੀ ਵੇਖਿਆ ਸੀ ਨਾ, ਉਹ ਆਪਾਂ ਜੇ ਤੋੜ ਨਹੀਂ ਸਕਦੇ।
ਫਲੀਆਂ ਵੀ ਆਪਾਂ ਤੋੜਦੇ ਹਾਂ ਅੱਜ। ਚਲੋ ਉਹ ਕੱਦੂ ਇੱਕ ਤੋੜ।
ਮੰਮਾ, ਆ ਵੇਖੋ, ਉੱਥੇ ਵੀ ਨੇ।
ਹੂੰ ਫੜੋ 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 ਫੜੋ, ਭੱਜ ਨਾ ਜਾਵੇ। ਚਲੋ ਚਲੋ ਚਲੋ, ਇਹਦੀ ਬਣਾਉਣੇ ਆਪਾਂ ਸਬਜ਼ੀ ਫਰੈਸ਼ ਕੱਦੂਆਂ ਦੀ।
ਮੈਂ ਤੋੜਨਾ ਮੈਂ ਤੋੜਨਾ।
ਹਾਂ ਹਾਂ ਤੋੜਨਾ ਪੁੱਤ, ਸਬਜ਼ੀ ਬਣਾਉਣੀ ਆ। ਚਲੋ ਆ ਹੋ ਗਈ ਸਾਡੀ ਸਬਜ਼ੀ ਜੋਗੇ, ਇਹ ਟੇਸਟੀ ਟੇਸਟੀ ਬਿਨਾਂ ਕਿਸੇ ਦਵਾਈ ਤੋਂ ਕੱਦੂ, ਹਨਾ।
ਹਾਂਜੀ। ਆਏ ਹਾਏ,
ਹੁਣ ਫਲੀਆਂ ਤੋੜੇਗਾ ਪੁੱਤ ਤੂੰ?
ਫਲੀਆਂ ਕਿੱਥੇ ਆ?
ਆਵੇ ਕਿੰਨੀਆਂ ਫਲੀਆਂ ਲੱਗੀਆਂ ਇੱਧਰ ਵੇ।
ਆਹੀ ਨਾ।
ਇਹ ਆਵੇ ਫਲੀਆਂ ਹੀ ਫਲੀਆਂ ਵਾ। ਹਾਂ,
ਟੁੱਟ ਗਈ ਸਾਡੀ।
ਉਹ ਤੋੜੀ ਜਾ ਫਲੀਆਂ ਲੈ ਹੁਣ ਨਾ ਸਾਰੀਆਂ ਫਲੀਆਂ। ਹਾਂ ਤੋੜ ਮੇਰਾ ਪੁੱਤ, ਆਵੇ ਕਿੰਨੀਆਂ ਸੋਹਣੀਆਂ, ਤੋੜ ਕੇ ਰੱਖ ਇਹਦੇ 'ਚ। ਸਬਜ਼ੀ ਬਣਾਈ ਹੈ ਤਾਜ਼ੀ ਹਰੀ। ਪਤਾ ਜਿੰਨੀ ਗਰਮੀ ਪੈਣ ਦੀ ਆ
ਮਾਂ, ਆਪਾਂ ਉੱਥੋਂ ਲੈਣ ਗਏ ਤੇ ਮੰਮਾ, ਉਹਨਾਂ ਦੀਆਂ ਸਬਜ਼ੀਆਂ ਹੀ ਚੰਗੀਆਂ ਨਹੀਂ ਸੀ।
ਪੁੱਤ, ਉਹ ਫਿਰ ਹੁਣ ਆਪਾਂ ਉਸੇ ਵੇਲੇ ਤੋੜ ਲੈਣੀ, ਭਾਵੇਂ ਛੋਟੀ ਵੀ ਸਬਜ਼ੀ ਹੋਵੇ। ਉਹ ਦੂਜੀ ਦਵਾਈਆਂ ਦੀ ਮਾਰੀ ਪਤਾ ਨਹੀਂ ਕਿੰਨੇ ਕੁ ਦਿਨਾਂ ਦੀ ਟੁੱਟੀ ਸਬਜ਼ੀ ਆ। ਫਲੀਆਂ ਤੇ ਕਾਫੀ ਹੀ ਪੁੱਤ, ਤੋੜ ਸਾਰੀਆਂ ਹੀ ਇਕੱਠੀਆਂ।
ਮੰਮਾ, ਆਹ ਵੇਖੋ, ਆਹ ਇੱਕ ਧਾਗਾ ਜਿਹਾ ਮੈਨੂੰ ਬੜਾ ਪਸੰਦ ਹੈ।
ਕਿਹੜਾ ਧਾਗਾ?
ਮੈਂ ਖਾਂਦਾ ਤੁਹਾਨੂੰ।
ਜਿਹੜਾ ਇਹਦੇ ਦੁਆਲੇ ਜੇ ਵਲੀ ਜਾਂਦਾ।
ਹਾਂਜੀ।
ਹੂੰ
ਇਹ ਮੰਮਾ, ਜਿੰਦਾ ਆਪਾਂ ਰਬੜ ਪਾਉਂਦੇ ਨਿਸ਼ਾਨ ਬਣ ਜਾਂਦਾ ਹੁੰਦਾ, ਇਹਨਾਂ ਨਿਸ਼ਾਨ ਬਣ ਗਿਆ।
ਹੂੰ ਹੂੰ ਸੋਹਣਾ। ਚੱਲ ਰੱਖ ਦੇ ਵੀ ਫਲੀਆਂ ਤੋੜ ਲਾ ਮੇਰਾ ਪੁੱਤ ਸਾਰੀਆਂ ਹੀ। ਮੈਂ ਤੋੜਦਾ ਕਿ ਤੋੜ ਲੇਗਾ?
ਮੈਂ ਤੋੜ ਲੂੰਗਾ।
ਹਾਂ, ਜਿਆਦੀ ਨਿੱਕੀ ਜਿਹੜੀ ਉਹ ਰਹਿੰਦੇ, ਉਹ ਵੱਡੀ ਹੋ ਜੂਗੀ। ਆਵੇ ਬੇਟਾ ਇੱਧਰ ਆਵੇ, ਮੈਂ ਤੈਨੂੰ ਫਲੀਆਂ ਵਿਖਾਵਾਂ। ਆਵੇ ਕਿੰਨੀਆਂ ਇੱਧਰ।
ਮੰਮਾ, ਉਹ ਨਹੀਂ ਨਾ ਤੋੜਨੀ, ਉਹ ਜ਼ਿਆਦਾ ਨਿੱਕੀ ਆ।
ਕਿਹੜੀ ਪੁੱਤ?
ਮੰਮਾ, ਉਹ ਵੇਖੋ।
ਹੂੰ ਨਹੀਂ, ਇਹ ਤੇ ਲੱਗਣ ਡਈ। ਉਹਨੇ ਕਹਿਣਾ ਮੈਨੂੰ ਚਾਰ ਦਿਨ ਜੀ ਲੈਣ ਦੋ ਕਿਤੇ। ਨਹੀਂ ਆ ਗਏ ਜੇ ਟੋਕਰਾ ਫੜ ਕੇ ਮੇਰੇ ਦੁਆਲੇ ਸਾਰੇ ਜਾਣੇ।
ਤੇ ਮੰਮਾ, ਹੋਰ ਕਿੱਥੇ ਆ?
ਆਹ ਲੈ ਹੜ ਫਲੀਆਂ ਉੱਥੇ ਰੱਖ।
ਮੰਮਾ, ਇਹ- ਉਹ ਵੇਖੋ।
ਧਿਆਨ ਹੌਲੀ ਜੀ,
ਕੱਦੂ ਲੱਗੇ ਫੁੱਲੀਆਂ ਵੀ ਵੱਡੀਆਂ।
ਹੌਲੀ ਵੱਲ ਨਹੀਂ ਪੁੱਤ ਮਿੱਧਣੀ ਚੰਗਾ, ਬਿਲਕੁਲ ਧਿਆਨ ਨਾਲ।
ਮੰਨੂ, ਉਹ ਐਂਡ ਜੇ ਤੇ ਵੀ ਉਹ ਸਾਈਡ ਤੇ ਉਹ ਉੱਥੇ, ਹਾਂ, ਪਰੇ ਵੀ ਵੇਖ ਇੱਧਰ ਫਲੀਆਂ।
ਆ ਆ
ਹੂੰ
ਆ ਤੋੜਨੀ ਆ, ਬੜੀ ਪਤਲੀ ਹੈ ਤੇ
ਤੋੜ ਲਾ, ਫਰੈਸ਼ ਜੀ, ਸਗੋਂ ਕੂਲੀ ਜੀ ਸੋਹਣੀ ਬਣੂਗੀ ਸਬਜ਼ੀ। ਆਵੇ ਬੇਟਾ, ਇੱਧਰ ਵੀ, ਉਹ ਪਰੇ ਮੰਨੂ, ਉਹ ਮੇਰੀ ਉਂਗਲ ਦੇ ਸਾਹਮਣੇ।
ਆ ਆਹੀ।
ਹਾਂ ਹਾਂ ਹਾਂ, ਓਏ ਮੰਨੂ ਮੇਰਾ ਥੱਕ ਗਿਆ।
ਮੈਂ ਤੇ ਵੀ ਨਿਕਲਿਆ
ਬੀ ਤੇ ਫਿਰ ਪੁੱਤ ਬਣਦੇ ਆ ਨਾ।
ਆ ਮੈਂ।
ਹੂੰ, ਕਿੰਨਾ ਸੋਹਣਾ ਇਹ ਬੀਆਂ ਦੇ ਵੀ ਮੰਨੂ, ਜਿਵੇਂ ਸਬਜ਼ੀ ਛੋਲਿਆਂ ਦੀ ਬਣਾਉਂਦੇ ਨਾ, ਜਦੋਂ ਥੋੜਾ ਵੱਡੀਆਂ ਹੋ ਜਾਂਦੀਆਂ, ਉੱਦਾਂ ਤਰੀ ਵਾਲੀ ਸਬਜ਼ੀ ਵੀ ਬਣਾ ਲਈਦੀ ਇਹਨਾਂ ਦੀ, ਤੇ ਇੱਦਾਂ ਆਲੂ ਪਾ ਕੇ ਵੀ ਇਹਨਾਂ ਦੀ ਸੁੱਕੀ ਸਬਜ਼ੀ ਵੀ ਬਣਾ ਲਈਦੀ ਆ।
ਮਮਾ, ਬੀ ਦਾ ਕੀ ਕਰਾਂ?
ਇਹਦੇ ਵਿੱਚ ਪਾ ਦਾਂਗੇ, ਅਜੇ ਕੂਲਾ ਹੀ ਆ ਬੀ ਨਿੱਕਾ ਜਿਹਾ। ਤੇ ਚਲ ਆਪਾਂ ਨਾ ਹੋਰ
ਤੇ ਮੰਮਾ ਤੋੜਨ ਦੇ ਨੇ ਮਿਰਚਾਂ। ਮੈਂ ਤੇ ਕੁਝ ਕਹਿਣਾ ਚਾਹੋਗੇ?
ਜੋ ਕਿ ਮੈਂ ਤੇ ਇਹੀ ਪੁੱਤ ਸਾਰਿਆਂ ਨੂੰ ਕਹੂੰਗੀ ਕਿ ਥੋੜ੍ਹੀ ਬਹੁਤ ਮਿਹਨਤ ਕਰਕੇ ਜਿਨ੍ਹਾਂ ਦੇ ਘਰ ਸਾਰੇ ਪੱਕੇ ਵੀ ਆ, ਭਾਵੇਂ ਗਮਲਿਆਂ ਗੁਮਲਿਆਂ 'ਚ ਸਬਜ਼ੀ ਉਗਾ ਲਓ। ਤੇ ਜੇ ਹਜੇ ਜਗ੍ਹਾ ਖਰੀਦੀ ਆ ਘਰ ਬਣਾਉਣ ਦੀ, ਵੀ ਅਸੀਂ ਹਜੇ ਘਰ ਬਣਾਉਣਾ ਵਾ, ਜਿੰਨੇ ਵੀ ਮਰਲੇ ਜਗ੍ਹਾ ਖਰੀਦੀ ਆ, ਉਹ 'ਚੋਂ ਇੱਕ ਅੱਧਾ ਮਰਲਾ ਜਿਹੜਾ ਆਪਣੀ ਸਬਜ਼ੀ ਭਾਜੀ ਲਈ ਰੱਖੋ। ਬੱਚਿਆਂ ਨੂੰ ਜਿਹੜੀ ਆ ਉਹ ਕੈਮੀਕਲ ਫਰੀ ਸਬਜ਼ੀ ਖਵਾਓ, ਤਾਂ ਕਿ ਆਪਣਾ ਪਰਿਵਾਰ ਤੰਦਰੁਸਤ ਰਹੇ। ਕੋਈ ਬੂਟੇ ਬਾਟੇ ਲਾਓ ਆਪਣੇ ਫਰੂਟ ਵਾਲੇ ਘਰ, ਅਤੇ ਬੱਚੇ ਫਰੂਟ ਖਾਣ, ਸੋਹਣੀਆਂ ਚੀਜ਼ਾਂ ਖਾਣ। ਹੁਣ ਕਿੰਨੀ ਗਰਮੀ ਵੱਧਦੀ ਜਾ ਰਹੀ ਆ। ਘਰ ਜੇ ਤੁਹਾਡੇ ਚਿਪਸ ਮਗਰੋਂ ਲੱਗ ਜੂਗੀ ਤਾਂ ਮਗਰੋਂ ਲਾ ਲਿਓ ਸੰਗਮਰਮਰ, ਅਤੇ ਪਹਿਲਾਂ ਫਰੂਟ ਦੇ ਬੂਟੇ ਜਿਹੜੇ ਉਹ ਲਾਓ ਲਿਆਣ ਕੇ ਗਮਲਿਆਂ ਗੁਮਲਿਆਂ ਦੇ ਵਿੱਚ।
ਤੇ ਮੰਮਾ, ਉਹ ਆਪਣਾ ਜਾਮਨੂਨ ਲੱਗਾ ਹੈ ਨਾ।
ਜਾਮਣ ਨੂੰ ਅਗਲੇ ਸਾਲ ਆਪਣੇ ਕੋਈ ਨਹੀਂ ਲੱਗਣ ਲੱਗ ਪੈਣੇ ਵਾਧੂ, ਖਾਇਓ ਫਿਰ।
ਮੈਂ ਮਿਰਚਾਂ ਖਾ ਕਿੰਨੀਆਂ ਕਿਆ।
ਹਾਂ, ਮੈਂ ਇੱਕ ਵਾਰੀ ਤੋੜ ਲਾਂ ਨਾ ਸਾਰੇ, ਫਿਰ ਵਿਖਾਉਣੇ ਮਿਰਚ।
ਠੀਕ ਹੈ।
ਐ ਨਾ ਸਾਡੀ ਸਬਜ਼ੀ ਨੂੰ ਸੁੰਡੀ ਵੀ ਪਈ ਸੀ, ਜਿਹੜੇ ਭੈਣ ਭਰਾ ਵੇਖਦੇ ਉਹਨਾਂ ਨੂੰ ਲੱਗਦਾ ਵੀ ਇਹਨਾਂ ਨੇ ਕੀ ਪਾਇਆ ਸੀ ਨਾ, ਕੋਈ ਚੀਜ਼ ਨਹੀਂ ਪਾਈ, ਅਜੇ ਵੀ ਸੁੰਡੇ ਹੈਗੇ ਆ। ਤੇ ਨਾਲੋਂ ਲਾਹ ਲੂ ਕੇ ਉੱਦਾਂ ਸੁੱਟ ਦਈਦੇ ਆ। ਤੇ ਜੇ ਕਰਨੀ ਵੀ ਹੋਵੇ ਸਪਰੇਅ ਖੱਟੀ ਲੱਸੀ ਦੀ, ਸਰਫ ਦੀ ਜਾਂ ਲੂਣ ਦੀ, ਤੇ ਸਰਫ ਵੀ ਬਹੁਤ ਜ਼ਿਆਦਾ ਨਹੀਂ, ਚਮਚਾ ਕੁ ਸਰਫ ਪਾ ਕੇ ਦੋ ਤਿੰਨ ਕਿੱਲੋ ਪਾਣੀ ਦੇ ਵਿੱਚ ਤੇ ਚਮਚਾ ਕੁ ਲੂਣ ਪਾ ਕੇ
ਤੇ ਆ ਮੰਮਾ ਨੇ ਤੋੜੀਆਂ ਨੇ ਮਿਰਚਾਂ।
ਤੇ ਫੇਰ ਸਪਰੇਅ ਕਰਨੀ ਚਾਹੀਦੀ। ਇਹ ਨਹੀਂ ਵੀ ਬਹੁਤ ਜ਼ਿਆਦਾ ਪਾ ਕੇ ਤੇ ਫੇਰ ਤੁਸੀਂ
ਤੇ ਮੰਮਾ, ਉਹ ਆਪਣਾ ਇੱਕ ਪਿੱਡੂ ਜਿਹਾ ਬੈਂਗਣ ਲੱਗਾ।
ਬੈਂਗਣ ਜਾਂ ਥੋੜ੍ਹੀ ਦੋ ਆਲੂ ਪਾਵਾਂਗੇ ਤੇ ਸਬਜ਼ੀ ਬਣਾਵਾਂਗੇ। ਇੱਕ ਆਹ ਬੈਂਗਣ ਹੋ ਗਿਆ ਆਪਣਾ,
ਤੇ ਮੰਮਾ, ਇੱਕ ਉੱਥੇ ਕਾ ਲੱਗਾ ਸੀ ਨਾ ਵੱਡਾ।
ਆਹ ਹੋਰ ਇੱਕ ਲੱਗਾ ਸੀ ਮੈਨੂੰ ਪਰ
ਮੰਮਾ, ਉਹ ਜ਼ਿਆਦਾ ਨਹੀਂ ਸੀ ਨਿੱਕਾ।
ਚੱਲ ਇੰਨੇ ਨਾਲ ਹੀ ਆਪਣਾ ਸਬਜ਼ੀ ਕਿਤੇ ਕਿੰਨੀ ਕੁ। ਹੁਣ ਤੁਸੀਂ ਕਿਹੜਾ ਸਕੂਲ ਜਾਂਦੇ ਜੇ, ਘਰੇ ਤੇ ਰਹਿੰਦੇ।
ਮੰਮਾ, ਇੱਕ ਵਾਰ ਸਬਜ਼ੀ ਰੱਖ ਦੋ ਤੇ ਮੈਂ ਵੀਡੀਓ ਬਣਾ ਦਵਾਂ।
ਆਹ ਮਿਰਚਾਂ ਤੇ ਆ ਸਾਡੀ ਹਾਰਵੈਸਟਿੰਗ ਜਿਹੜੀ ਹੈਗੀ ਆ, ਤੇ ਗਾਜਰਾਂ ਵਾ ਸਾਡੀਆਂ ਜੇ ਨਿੱਕੀਆਂ, ਗਾਜਰਾਂ ਵੀ ਹੌਲੀ ਹੌਲੀ ਵੱਡੀਆਂ ਹੋ ਜਾਣੀਆਂ ਵਾ। ਸਾਰੇ ਭੈਣ ਭਰਾ ਨਾ ਥੋੜ੍ਹੀ ਬਹੁਤ ਸਬਜ਼ੀ ਜ਼ਰੂਰ ਉਗਾਇਆ ਕਰੋ ਘਰ ਦੀ।
ਮੈਂ ਗਾਜਰਾਂ ਵਿਖਾਵਾਂ ਮੈਂ?
ਵਿਖਾ ਦੇ।
ਤੇ ਫਰੈਂਡਸ, ਆ ਸਾਡੀਆਂ ਗਾਜਰਾਂ ਲੱਗੀਆਂ ਨੇ ਆਹ ਵਾਲੀਆਂ, ਅੱਗੇ ਵੀ ਨੇ, ਆ ਵੇਖੋ, ਤੇ ਇੱਕ ਉਹ ਵਾਲੀ।
ਸੁੰਗਰੇ ਨਾ ਤੋੜੇ ਨਹੀਂ ਗਏ ਆਪਣੇ ਕੋਲ, ਸੁੰਗਰੇ ਵੀ ਬੜੇ ਸੋਹਣੀ ਸਬਜ਼ੀ ਬਣ ਜਾਣੀ।
ਮੈਂ ਸੰਗਰੇ ਵੀ ਵਿਖਾਦਾ।
ਸੁੰਗਰੇ ਤੇ ਹੁਣ ਪੱਕ ਹੀ ਗਏ ਆ।
ਉਹ ਖੁਦ ਇੱਕ ਆਪਣਾ ਸੰਗਰਾ ਨਿਕਲ ਜੇ ਸਹੀ
ਨਹੀਂ ਨਹੀਂ, ਸੁੱਟ ਗੰਦਾ ਪਨ ਦਫਾ ਕਰ, ਕੋਈ ਗੱਲ ਨਹੀਂ, ਆਪਣੇ ਨੂੰ ਕੀ ਕਹਿਣਾ ਚਮਚੇ ਦਾ।
ਆਪਣਾ ਹੀ। ਕੋਈ ਗੱਲ ਨਹੀਂ।
ਹੱਥ ਹੁੱਥ ਧੋ ਲਾ ਮੇਰਾ ਪੁੱਤ, ਤੇ ਆਹ ਸਬਜ਼ੀ ਫੜ ਲਾ ਆਪਣੀ। ਚੱਲੀਏ ਹੁਣ ਆਪਾਂ ਘਰ।
ਹੁਣ ਆਪਾਂ ਘਰ ਜਾਂਦੇ, ਪਾਰਕ ਨੂੰ ਬੂਹਾ ਮਾਰ ਕੇ ਤੇ ਬਾਏ ਪਾਰਕ।
ਪਾਣੀ ਅੱਜ ਗੋਡੀ ਗਾਡੀ ਇੱਕ ਵਾਰੀ ਮਾੜੀ ਜਿਹੀ ਹਲਕੀ ਜਿਹੀ ਲਾ ਕੇ ਨਾ ਇਹਨੂੰ, ਤੇ ਕੱਲ੍ਹ ਨੂੰ ਜਾਂ ਅੱਜ ਰਾਤ ਨੂੰ ਫੇਰ ਇਹਨੂੰ ਪਾਣੀ ਭਰਾਂਗੇ ਇੱਕ ਵਾਰੀ। ਖੀਰਾ ਖਲੋ ਜਾ, ਇੱਕ ਤੋੜ ਲਈਏ ਜਿਹੜਾ ਲੱਗਾ ਵਾ ਕੂਲਾ ਜਿਹਾ,
ਉਹ ਉੱਥੇ ਵੀ ਲੱਗਾ ਹੋਇਆ ਤੋੜਨਾ।
ਤੋੜ ਲਾ ਧਿਆਨ ਨਾਲ। ਚੱਲ ਰੱਖ ਲਾ ਵਿੱਚ ਸਬਜ਼ੀ। ਉਹਦੇ ਜਿਹੜਾ ਕਿੰਨਾ ਸੋਹਣਾ ਹੀ ਨਾ। ਚਲੋ ਇਹ ਆਪਣੀ ਖਾਣ ਜੋਗੀ ਦੋ।
ਮੈਂ ਖੀੜਿਆਂ ਦੇ ਕੰਢੇ ਤੇ ਕਿਆ ਲੱਗਦੇ ਆ?
ਉਹ ਤੇ ਆਪਣੇ ਹਰ ਕਈ ਤਰ੍ਹਾਂ ਦੇ ਵਰਾਇਟੀ ਦੇ ਲਿਆਂਦੇ ਸੀ, ਮੇਰੇ ਬੂਟੇ ਥੋੜ੍ਹੇ ਗਰੋ ਹੋਏ। ਚੱਲੀਏ ਫਿਰ ਹੁਣ ਆਪਾਂ ਹੌਲੀ ਹੌਲੀ।
ਹਾਂਜੀ, ਤੇ ਇੱਕ ਵਾਰ ਪਾਰਕ ਨੂੰ ਫਿਰ ਤੋਂ ਬਾਏ।
ਆਹ ਜੀ ਸਾਡੀ ਬਾਗਬਾਨੀ, ਸਾਨੂੰ ਬੜਾ ਵਧੀਆ ਲੱਗਦਾ ਇੱਧਰ ਆ ਕੇ। ਇੱਕ ਤੇ ਠੰਡਾ ਠੰਡਾ, ਇੱਕ ਖੁਸ਼ੀ ਜਿਹੀ ਹੁੰਦੀ ਹੈ ਚੀਜ਼ਾਂ ਵੇਖ ਕੇ।
ਮੰਮਾ, ਇੱਥੇ ਬੂਟੇ ਜਿਹੇ ਲੱਗੇ, ਇਹ ਵੀ ਆਪਾਂ ਅੱਜ ਸਾਫ਼ ਕਰ।
ਇਹ ਬੂਟੀ ਨਹੀਂ, ਇਹ ਧਨੀਆ ਵਾ ਬੇਟਾ, ਧਨੀਏ ਦਾ ਮੈਂ ਬੀਜ ਪਕਾਉਣ ਡਈ ਆ।
ਧਨੀਆ ਵਾ।
ਹੂੰ, ਵੀ ਪੱਕ ਜੂਗਾ ਫਿਰ ਹੋਰ ਬੀਜਾਂਗੇ, ਨਾਲੇ ਫਿਰ ਕੰਮ ਖਾਣ ਦੇ ਵੀ ਆਉਂਦਾ ਨਾ ਬੀਜ ਪੀਸ ਕੇ ਇਹਨੂੰ।
ਹਾਂ, ਵੇਖੋ ਮੰਮਾ, ਆਹੀ ਆ ਨਾ ਵੀ।
ਹੂੰ।
ਕਿੰਨਾ ਵਧੀਆ ਵਾ। ਨਾ ਮਤਲਬ ਕਿ ਆਪਾਂ ਘਰੇ ਵੀ ਵੀ ਬਣਾ ਸਕਦੇ, ਸ਼ਹਿਰੋਂ ਵੀ ਸਾਡੀ ਲੋੜ ਹੀ ਨਹੀਂ। ਬਸ ਇੱਕ ਵਾਰ ਸ਼ਹਿਰੋਂ ਲਿਆਓ ਤੇ ਫਿਰ ਵੀ ਬਣਾਈ ਜਾਓ ਘਰੇ।
ਹਾਂ ਪੁੱਤ, ਬਣ ਜਾਂਦੇ ਆ ਕਿ ਘਰੇ ਵੀ ਆ। ਹੁਣ ਆਵੇ ਆ ਜਿਹੜੀ ਪਾਲਕ, ਇਹਨੂੰ ਵੀ ਬੀਜ ਪਿਆ ਵਾ, ਇਹਨੂੰ ਵੀ ਪਕਾ ਕੇ ਆਪਾਂ ਤੇ ਇਹਦਾ ਬੀਜ ਬਣ ਜਾਣਾ।
ਮੰਮਾ, ਆ ਵਾ।
ਹਾਂ, ਜਿਹੜਾ ਹਰਿਆ ਹਰਿਆ ਵਾ।
ਆ।
ਹੂੰ, ਉਹ ਧਨੀਏ ਨੂੰ ਜਿਹੜੇ ਵਾਈਟ ਵਾਈਟ ਫਲਾਰ ਲੱਗੇ ਆ ਨਾ, ਉਹ ਵੀ ਬੀਜ ਜਿਵੇਂ ਆ ਇਹਨਾਂ ਦੇ ਬਣ ਗਏ ਬਾਅਦ 'ਚ, ਇਹ ਤੋਂ ਹੌਲੀ ਹੌਲੀ ਇਹਦਾ ਬੀਜ ਬਣਨਾ ਵਾ। ਮਨੋ ਆਪਣੇ ਨਾ ਹੈਗੀ ਬੜੀ ਉਹ ਆ ਜਿਹੜੀ ਚਲਾਈ ਚਲੂਈ ਜੀ, ਤੇ ਆਪਾਂ ਪਾਲਕ ਵੀ ਹੈਗੀ, ਕਿਸੇ ਦਿਨ ਭਾਵੇਂ ਦੋ ਕੁ ਕੌਲੀਆਂ ਬੰਨ ਸਾਗ ਦੀਆਂ, ਸਾਗ ਬਣਾਉਂਦੇ ਹਾਂ ਆਪਾਂ।
ਤੇ ਬੱਬਾ ਤੇ ਬੱਬਾ ਨਾਲੇ ਮੰਮਾ ਤੇ ਬੱਬਾ ਕੁਝ ਵੀ ਪੱਕ ਕੇ ਬੱਬਾ ਥੱਲੇ ਡਿੱਗ ਜਾਂਦੇ, ਬੱਬਾ ਉਹ ਆਪਣੇ ਆਪ ਗਰੋ ਹੋ ਜਾਂਦੇ ਆ ਨਾ।
ਹੂੰ ਆਹ ਇਹਦੇ 'ਚ ਵੀ ਚਲਾਈ ਆ ਨਾ, ਸਗੋਂ ਮੈਂ ਇਹ 'ਚ ਗੰਢੇ ਗੁੰਡੇ ਜਿਹੇ ਪੁੱਟ ਕੇ ਤੇ ਕਿੰਨੇ ਦਿਨਾਂ ਦਾ ਹਲਦੀ ਹਲਦੀ ਕਰਨ ਡਈ ਹਾਂ, ਬੀਜੀ ਨਹੀਂ ਜਾਂਦੀ ਮੇਰੇ ਕੋਲ ਰੋਜ਼, ਕਈ ਪੀੜ ਹੀ ਨਹੀਂ ਹਟਦੀ ਮੇਰੀ। ਚਲੋ ਹੁਣ ਤੁਸੀਂ ਘਰ ਜੇ ਤੇ ਮੇਰੇ ਨਾਲ ਕਰਾਇਓ ਪੁੱਤ ਕੰਮ ਇਹ। ਆ ਗੰਢੇ ਦੋ ਕੁ ਪੁੱਟ ਹਾਂ, ਛੋਟੇ ਛੋਟੇ ਹੀ ਆ, ਭਾਵੇਂ ਕੋਈ ਨਹੀਂ ਸਬਜ਼ੀ 'ਚ ਪਾਵਾਂਗੇ।
ਇੱਕ ਆ ਜੇ
ਵਾਧੂ ਗੰਢੇ ਨਿੱਕੇ ਨਿੱਕੇ ਪੁੱਟ ਫਰੈਸ਼ ਜੇ।
ਲਸਣ ਵੀ ਹੈਗਾ ਜੀ।
ਹੂੰ
ਲਸਣ ਵੇਖੋ ਮੰਮਾ ਕਿੰਨਾ ਨਿੱਕਾ।
ਪੁੱਤ ਇਹ ਫਿਰ ਨਾ ਲਾਇਆ ਵੀ ਆਪਾਂ ਬੜਾ ਲੇਟ ਹੀ।
ਉਹ ਕਿੰਨਾ ਵੱਡਾ ਗੰਢਾ ਹੈ।
ਪੁੱਟ ਪੁੱਟ ਜਿਹੜਾ ਵੱਡਾ ਵੀ ਉਹ ਵੀ।
ਇੰਨਾ ਕੁ।
ਹੂੰ। ਚੱਲ ਕਿੰਨੇ ਗੰਢੇ ਹੋਏ ਇੱਧਰ ਵੇਖ ਲਾ, ਆਵੇ ਵੇਖਿਆ ਵਧੀਆ ਤੜਕਾ ਲੱਗ ਜਾਣਾ।
ਬਾਏ ਬੁੜੀਆਂ। ਮੰਮੀ ਇੱਕ ਵਾਰ ਆਹ ਸਾਰੀ ਸਬਜ਼ੀ ਵੀ ਵਿਖਾ ਦੇ, ਰੱਖ ਦਿੱਤਾ ਵਾ।
ਹੂੰ ਆਵੇ ਸਾਰੇ ਵੇਖ ਲਈ ਸਾਰਿਆਂ ਨੇ, ਗੰਢੇ ਆ, ਬੈਂਗਣ ਆ, ਖੀਰੇ ਆ, ਕੱਦੂ ਆ, ਫਲੀਆਂ ਵਾ, ਹਰੀਆਂ ਮਿਰਚਾਂ ਵਾ, ਤੇ ਬਾਕੀ ਕੋਈ ਸਬਜ਼ੀ ਆਪਾਂ ਸ਼ਾਮਾਂ ਨੂੰ ਧਨੀਆ ਧੁਨੀਆ ਉਦੋਂ ਹੀ ਤੋੜਾਂਗੇ।
ਮਿਰਚਾਂ ਵਾ। ਮੈਂ ਕੰਡਾ ਆਪਣੇ ਵੱਡੀ ਨਹੀਂ ਹੋਈ।
ਚੁਕੰਦਰ ਵੱਡੀ ਆ ਪੁੱਤ, ਚੁਕੰਦਰ ਨਾ ਖਾਂਦੇ ਤੁਸੀਂ ਘੱਟ ਜੇ, ਰਹਿਣ ਦੇ ਨਾ ਤੂੰ ਪੁੱਟੀ ਨਾ।
ਇੱਕ ਆ ਛੋਟੀ ਜਿਹੀ ਲੱਗੀ ਸੀ।
ਚੱਲ ਇਹਨੂੰ ਵੈਸੇ ਨਾ ਜੂਸ ਵਗੈਰਾ 'ਚ ਜ਼ਿਆਦਾ ਕਲਰ ਜਿਹਾ ਵੀ ਸੋਹਣਾ ਹੁੰਦਾ, ਸਲਾਦ ਤੇ ਬਹੁਤ ਚੰਗਾ ਵਾ, ਪਰ ਤੁਹਾਨੂੰ ਪਤਾ ਨਹੀਂ ਇੰਨੀ ਪਸੰਦ ਨਹੀਂ ਆਉਂਦੀ ਕਈਆਂ ਨੂੰ, ਤਾਂ ਬਹੁਤ ਟੇਸਟੀ ਲੱਗਦੀ ਚੁਕੰਦਰ।
ਮੰਮਾ ਇਹਦਾ ਕਲਰ ਹੀ ਮੇਰੇ ਹੱਥ ਤੇ ਲੱਗ ਜਾਂਦਾ ਵਾ।
ਹੂੰ ਇਹ 'ਚੋਂ ਕਲਰ ਬਹੁਤ ਸੋਹਣਾ ਨਿਕਲਦਾ।
ਕਲਰ ਹੀ ਇਹਦਾ ਬਹੁਤ ਵਧੀਆ। ਹਾਂਜੀ।
ਤੇ ਚੱਲ
ਇਸ ਨਾਲ ਸਾਰੇ ਵੇਖੋ ਸਾਡੇ ਗੁਲਾਬ ਵੀ ਲੱਗੇ ਨੇ।
ਚੱਲ ਆ ਜਾ ਪੁੱਤ, ਚੱਲੀਏ ਹੁਣ ਸਬਜ਼ੀ ਧਰ ਵੀ ਲਈਏ ਤੋੜ ਕੇ ਲੈ।
ਮੈਂ ਤੇ ਨਗਰ ਕੀਰਤਨ ਹੁੰਦਾ ਆਪਾਂ ਉਦੋਂ ਬੱਬਾ ਆਪਦੇ ਜਲਾਲਾਬਾਦ ਤੇ ਜਾਂਦੇ ਆ ਤੇ ਬੱਬਾ ਥੋੜੇ ਗੁਲਾਬ ਹੀ ਲੈ ਜਾਇਆ ਕਰੀਏ।
ਉਹਨਾਂ ਦੇ ਹੈਗੇ ਆ ਗੁਲਾਬ।
ਮੰਮਾ ਉਹਨਾਂ ਦੀ ਪਿਛਲੀ ਵਾਰ ਬਹੁਤ ਘੱਟ ਸੀ।
ਹੂੰ ਚੱਲ ਆ ਜਾ, ਇੱਕ ਮਿੰਟ, ਗੁਲਾਬ ਤੋੜ ਲਿਆ ਪੁੱਤ ਨੂੰ।
ਤੇ ਮੰਮਾ ਸਬਜ਼ੀ ਨੂੰ ਵੀ ਤੇ ਮੇਕਅਪ ਚਾਹੀਦਾ ਹੁੰਦਾ ਨਾ।
ਕਮਲੂ ਜਿਹਾ ਨਾ ਹੋਵੇ ਤੇ ਚੱਲ
ਤੇ ਬਾਈ ਪਾਸ ਹੁਣ ਆਪਾਂ ਚੱਲਦੇ ਹਾਂ। ਹੁਣ ਨਹੀਂ ਮੇਰੇ
ਚਲੋ ਜਾਓ ਕਿਚਨ 'ਚ ਰੱਖ ਦਿਓ ਸਾਰਾ ਸਮਾਨ ਪੁੱਤ।
ਠੀਕ ਹੈ ਜੀ, ਮਿਲਦੇ ਹਾਂ ਫਿਰ ਆਪਾਂ ਨੈਕਸਟ ਵਲੌਗ 'ਚ। ਵਾਹਿਗੁਰੂ ਸਭ ਦਾ ਭਲਾ ਕਰੇ, ਸੁਖੀ ਰੱਖੇ ਸਾਰਿਆਂ ਨੂੰ ਤੇ ਆਪਣੇ ਪਰਿਵਾਰ ਲਈ ਨਿੱਕੀਆਂ ਨਿੱਕੀਆਂ ਸੋਹਣੀਆਂ ਕਿਰਤਾਂ ਕਰਦੇ ਰਹੋ। ਵਾਹਿਗੁਰੂ ਸਭ ਨੂੰ ਤਰੱਕੀ ਦੇਵੇ, ਪਰਿਵਾਰ ਦਾ ਸੁੱਖ ਦੇਵੇ, ਸੋਹਣੀ ਸਿਹਤ ਦੇਵੇ। ਤੇ ਮਿਲਦੇ ਹਾਂ ਆਪਾਂ ਕਾਹਦੇ 'ਚ?
ਅਗਲੀ ਵੀਡੀਓ 'ਚ।
ਅਗਲੀ ਵੀਡੀਓ 'ਚ। ਤਦ ਤੱਕ ਲਈ ਆਪਣਾ ਸਾਰਿਆਂ ਦਾ ਰੱਬ ਰੱਖ ਰੱਬ ਰਾਖਾ।
ਟਾਟਾ, ਬਾਏ ਬਾਏ।